ਰੋਜ਼ ਕਰੋ ਇਹ 18 ਕੰਮ, ਧਨ ਨਾਲ ਭਰੀ ਰਹੇਗੀ ਜੇਬ ਤੇ ਤਿਜੋਰੀ। ਦੋਸਤੋ, ਅੱਜ ਦੇ ਸਮੇਂ 'ਚ ਧਨ ਦੀ ਜ਼ਰੂਰਤ ਕਿਸ ਨੂੰ ਨਹੀਂ, ਚਾਹੇ ਉਹ ਗਰੀਬ ਹੋਵੇ ਜਾਂ ਅਮੀਰ, ਹਰ ਕਿਸੇ ਨੂੰ ਧਨ ਦੀ ਜ਼ਰੂਰਤ ਹੁੰਦੀ ਹੈ। ਧਨ ਤੋਂ ਬਿਨਾਂ ਨਾ ਕੋਈ ਧਰਮ ਕੀਤਾ ਜਾ ਸਕਦਾ ਹੈ ਤੇ ਨਾ ਹੀ ਕੋਈ ਕਰਮ। ਬਿਨਾਂ ਧਨ ਦੇ ਅਸੀਂ ਕਿਸੇ ਗਰੀਬ ਦੀ ਸਹਾਇਤਾ ਨਹੀਂ ਕਰ ਸਕਦੇ ਤੇ ਨਾ ਹੀ ਕਿਸੇ ਭੁੱਖੇ ਦੀ ਭੁੱਖ ਨੂੰ ਸ਼ਾਂਤ ਕਰ ਸਕਦੇ ਹਾਂ। ਵਿਅਕਤੀ ਆਪਣੀ ਜ਼ਿੰਦਗੀ 'ਚ ਧਨ ਕਮਾਉਣ ਦੇ ਲਈ ਕੀ ਕੁਝ ਨਹੀਂ ਕਰਦਾ। ਕਈ ਲੋਕ ਤਾਂ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਸਖਤ ਮਿਹਨਤ ਕਰਨ ਤੋਂ ਬਾਅਦ ਧਨ ਤਾਂ ਕਮਾ ਲੈਂਦੇ ਹਨ, ਪਰ ਉਹਨਾਂ ਦੇ ਹੱਥ 'ਚ ਪੈਸਾ ਟਿਕਦਾ ਨਹੀਂ। ਪਰ ਇਸ ਦਾ ਉਪਾਅ ਪੁਰਾਣੇ ਸਮੇਂ ਹੀ ਕੱਢ ਲਿਆ ਗਿਆ ਸੀ ਤੇ ਸਾਡੇ ਪੁਰਾਣੇ ਧਾਰਮਿਕ ਗ੍ਰੰਥਾਂ 'ਚ ਵੀ ਇਸ ਬਾਰੇ ਵਿਸਤਾਰਪੂਰਵਕ ਦੱਸਿਆ ਗਿਆ ਹੈ। ਇਸ ਛੋਟੇ ਤੇ ਸਰਲ ਉਪਾਅ ਕਰਕੇ ਕੋਈ ਵੀ ਵਿਅਕਤੀ ਆਪਣੀ ਕਿਸਮਤ ਨੂੰ ਚਮਕਾ ਸਕਦਾ ਹੈ ਤੇ ਆਪਣੇ ਬੁਰੇ ਦਿਨਾਂ ਤੋਂ ਬਾਹਰ ਆ ਸਕਦਾ ਹੈ। ਤਾਂ ਆਓ ਜਾਣਦੇ ਹਾਂ ਕਿ ਉਹ ਕਿਹੜੇ ਉਪਾਅ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਤੇ ਕੁਬੇਰ ਦੇਵਤਾ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਤੇ ਜੈ ਕੁਬੇਰ ਜ਼ਰੂਰ ਲਿਖੋ। ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਵੇਰੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਹੱਥ ਦੀਆਂ ਹਥੇਲੀਆਂ ਨੂੰ ਕੁਝ ਦੇਰ ਦੇਖਣਾ ਹੈ ਤੇ ਉਸ ਤੋਂ ਬਾਅਦ ਆਪਣੇ ਚਿਹਰੇ ਤੇ 3-4 ਵਾਰ ਫੇਰਨਾ ਹੈ। ਧਰਮ ਗ੍ਰੰਥਾਂ ਅਨੁਸਾਰ ਹਥੇਲੀ ਦੇ ਉੱਪਰੀ ਭਾਗ 'ਚ ਮਾਂ ਲਕਸ਼ਮੀ, ਵਿੱਚ ਮਾਂ ਸਰਸਵਤੀ ਤੇ ਹੇਠਲੇ ਭਾਗ 'ਚ ਵਿਸ਼ਨੂ ਦਾ ਸਥਾਨ ਹੁੰਦਾ ਹੈ। ਇਸ ਲਈ ਜੇਕਰ ਤੁਸੀਂ ਰੋਜ਼ ਸਵੇਰੇ ਸਵੇਰੇ ਉੱਠਦੇ ਹੀ ਸਭ ਤੋਂ ਪਹਿਲਾਂ ਆਪਣੀਆਂ ਹਥੇਲੀਆਂ ਦੇਖਦੇ ਹੋ ਤੇ ਆਪਣੇ ਚਿਹਰੇ ਤੇ ਲਗਾਉਂਦੇ ਹੋ, ਤਾਂ ਤੁਹਾਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ ਤੇ ਤੁਹਾਡੀ ਕਿਸਮਤ ਚਮਕਦੀ ਹੈ। ਜੇਕਰ ਤੁਸੀਂ ਆਪਣੇ ਮਾੜੀ ਕਿਸਮਤ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਹਰ ਰੋਜ਼ ਆਪਣੇ ਘਰ ਦੀ ਛੱਤ ਤੇ ਮਿੱਟੀ ਦੇ ਭਾਂਡੇ 'ਚ ਪੰਛੀਆਂ ਲਈ ਦਾਣਾ ਪਾਣੀ ਰੱਖਣਾ ਹੈ। ਇਸ ਤਰ੍ਹਾਂ ਕਰਨ ਨਾਲ ਹੌਲੀ-ਹੌਲੀ ਤੁਹਾਡੀ ਮੁਸ਼ਕਲ ਦਾ ਅੰਤ ਹੋ ਜਾਵੇਗਾ ਤੇ ਤੁਹਾਡੀ ਕਿਸਮਤ ਵੀ ਬਦਲ ਜਾਵੇਗੀ। ਇਸ ਦੇ ਨਾਲ ਤੁਸੀਂ ਆਪਣੇ ਘਰ ਦੇ ਬਾਹਰ ਵੀ ਪਸ਼ੂਆਂ ਲਈ ਕਿਸੇ ਮਿੱਟੀ ਦੇ ਭਾਂਡੇ 'ਚ ਪਾਣੀ ਰੱਖੋ। ਇਸ ਤਰ੍ਹਾਂ ਕਰਨ ਨਾਲ ਪੁੰਨ ਦੀ ਪ੍ਰਾਪਤੀ ਹੁੰਦੀ ਹੈ, ਜਿਸ ਨਾਲ ਤੁਹਾਡਾ ਜੀਵਨ ਹੋਰ ਵੀ ਬਿਹਤਰ ਤੇ ਖੁਸ਼ਨੁਮਾ ਹੋ ਜਾਵੇਗਾ। ਜਦੋਂ ਵੀ ਤੁਸੀਂ ਕਿਸੇ ਕੰਮ ਲਈ ਬਾਹਰ ਜਾਓ ਤੇ ਜਦੋਂ ਘਰ ਵਾਪਸ ਆ ਰਹੇ ਹੋ, ਤਾਂ ਇਸ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਕਦੇ ਵੀ ਖਾਲੀ ਹੱਥ ਘਰੇ ਨਹੀਂ ਆਉਣਾ। ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਲਈ ਕੋਈ ਨਾ ਕੋਈ ਚੀਜ਼ ਜ਼ਰੂਰ ਲਿਆਉਣੀ ਹੈ, ਚਾਹੇ ਉਹ ਕੋਈ ਛੋਟਾ ਜਿਹਾ ਦਰਖਤ ਦਾ ਪੱਤਾ ਹੀ ਕਿਉਂ ਨਾ ਹੋਵੇ, ਪਰ ਖਾਲੀ ਹੱਥ ਘਰ ਦੇ ਅੰਦਰ ਨਹੀਂ ਜਾਣਾ।
ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਤੁਹਾਡੇ ਘਰ ਕਦੇ ਧਨ ਨਹੀਂ ਟਿਕੇਗਾ। ਜੇਕਰ ਤੁਹਾਨੂੰ ਜ਼ਿੰਦਗੀ ਵਿੱਚ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਸ਼ੁਕਰਵਾਰ ਦੇ ਦਿਨ ਚਿੱਟੀ ਚੀਜ਼ ਜਿਵੇਂ ਦੁੱਧ, ਦਹੀਂ, ਚੌਲ, ਖੰਡ, ਮਿਸ਼ਰੀ, ਚਿੱਟੇ ਕੱਪੜੇ ਜਾਂ ਖੀਰ ਜ਼ਰੂਰਤਮੰਦ ਲੋਕਾਂ ਨੂੰ ਦਾਨ ਕਰੋ। ਨਾਲ ਹੀ ਕੀੜੀਆਂ ਨੂੰ ਖੰਡ ਤੇ ਗਾਂ ਨੂੰ ਰੋਟੀ ਜ਼ਰੂਰ ਖਵਾਓ। ਇਹ ਉਪਾਅ ਸਾਡੇ ਪ੍ਰਾਚੀਨ ਗ੍ਰੰਥਾਂ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ। ਇਸ ਨੂੰ ਕਰਨ ਨਾਲ ਜ਼ਿੰਦਗੀ 'ਚ ਆਰਥਿਕ ਮਜ਼ਬੂਤੀ ਆਉਂਦੀ ਹੈ। ਸਾਡੀ ਪ੍ਰਕਿਰਤੀ ਦੇ ਸਭ ਤੋਂ ਵੱਡੇ ਦੇਵਤਾ ਸੂਰਜ ਦੇਵਤਾ ਹਨ। ਜੇਕਰ ਤੁਸੀਂ ਆਪਣੀ ਕਿਸਮਤ ਚਮਕਾਉਣਾ ਚਾਹੁੰਦੇ ਹੋ ਤਾਂ ਸੂਰਜ ਦੇਵਤਾ ਦੀ ਆਰਾਧਨਾ ਜ਼ਰੂਰ ਕਰੋ। ਤੁਸੀਂ ਸਵੇਰੇ ਹਰ ਰੋਜ਼ ਨਹਾ ਕੇ ਸੂਰਜ ਦੇਵਤਾ ਨੂੰ ਜਲ ਅਰਪਿਤ ਕਰੋ। ਇਸ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ ਤੇ ਬਹੁਤ ਜਲਦ ਤੁਹਾਡੇ ਚੰਗੇ ਦਿਨ ਸ਼ੁਰੂ ਹੋ ਜਾਣਗੇ। ਹਰ ਰੋਜ਼ ਸਵੇਰੇ ਖਾਣਾ ਬਣਾਉਂਦੇ ਸਮੇਂ ਸਭ ਤੋਂ ਪਹਿਲਾਂ ਬਣਾਈ ਗਈ ਰੋਟੀ ਗਾਂ ਲਈ ਜ਼ਰੂਰ ਕੱਢੋ। ਸ਼ਾਮ ਨੂੰ ਖਾਣਾ ਬਣਾਉਂਦੇ ਸਮੇਂ ਆਖਰੀ ਰੋਟੀ ਕੁੱਤੇ ਲਈ ਜ਼ਰੂਰ ਕੱਢੋ ਤੇ ਨਿਯਮ ਬਣਾ ਲਓ ਕਿ ਪਹਿਲੀ ਰੋਟੀ ਤੇ ਆਖਰੀ ਰੋਟੀ ਗਾਂ ਤੇ ਕੁੱਤੇ ਲਈ ਹੋਣੀ ਚਾਹੀਦੀ ਹੈ। ਗਊ ਮਾਤਾ ਨੂੰ ਧਰਤੀ ਤੇ ਈਸ਼ਵਰ ਦਾ ਵਰਦਾਨ ਮੰਨਿਆ ਜਾਂਦਾ ਹੈ ਤੇ ਜੇਕਰ ਤੁਸੀਂ ਉਹਨਾਂ ਲਈ ਰੋਟੀ ਕੱਢਦੇ ਹੋ ਤਾਂ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਤੁਹਾਨੂੰ ਆਪਣੇ ਘਰ ਦੇ ਅੰਦਰ ਤੇ ਘਰ ਦੇ ਬਾਹਰ ਹਰ ਰੋਜ਼ ਸਵੇਰੇ ਸਵੇਰੇ ਝਾੜੂ ਲਗਾਉਣਾ ਹੈ। ਧਿਆਨ ਰੱਖੋ, ਸ਼ਾਮ ਦੇ ਸਮੇਂ ਝਾੜੂ ਪੋਚਾ ਨਹੀਂ ਕਰਨਾ। ਜੇਕਰ ਤੁਸੀਂ ਸ਼ਾਮ ਹੋਣ ਤੋਂ ਬਾਅਦ ਝਾੜੂ ਪੋਚਾ ਲਗਾਉਂਦੇ ਹੋ ਤਾਂ ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਕੇ ਘਰੋਂ ਚਲੀ ਜਾਵੇਗੀ ਤੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੁਸੀਂ ਹਰ ਰੋਜ਼ ਸਵੇਰੇ ਸਵੇਰੇ ਪੀਪਲ ਦੇ ਪੇੜ ਨੂੰ ਇੱਕ ਲੋਟਾ ਜਲ ਚੜਾਓ। ਪੀਪਲ ਦੇ ਪੇੜ ਵਿੱਚ ਭਗਵਾਨ ਵਿਸ਼ਨੂ ਦਾ ਵਾਸ ਹੁੰਦਾ ਹੈ ਤੇ ਹਰ ਰੋਜ਼ ਪੀਪਲ ਦੇ ਪੇੜ ਨੂੰ ਇੱਕ ਲੋਟਾ ਜਲ ਚੜਾਉਂਦੇ ਹੋ ਤਾਂ ਭਗਵਾਨ ਵਿਸ਼ਨੂ ਤੁਹਾਡੇ ਤੇ ਖੁਸ਼ ਹੁੰਦੇ ਹਨ ਤੇ ਤੁਹਾਨੂੰ ਸ਼ੁਭ ਫਲਾਂ ਦੀ ਪ੍ਰਾਪਤੀ ਹੁੰਦੀ ਹੈ। ਹਰ ਹਫ਼ਤੇ ਵਿੱਚ ਇੱਕ ਵਾਰ ਆਪਣੇ ਘਰ ਨੂੰ ਗੰਗਾ ਜਲ ਦਾ ਛਿੜਕਾਅ ਜ਼ਰੂਰ ਕਰਨਾ ਚਾਹੀਦਾ ਹੈ ਤੇ ਇਸ ਦੇ ਨਾਲ ਹੀ ਕਦੇ-ਕਦੇ ਆਪਣੇ ਘਰ ਦੇ ਮੰਦਰ ਸੁੱਕੇ ਫੁੱਲ ਨਹੀਂ ਛੱਡਣੇ ਚਾਹੀਦੇ। ਜੇਕਰ ਫੁੱਲ ਸੁੱਕ ਜਾਣ ਤਾਂ ਉਸ ਨੂੰ ਪੂਜਾ ਘਰ ਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ ਤੇ ਕਿਤੇ ਵਗਦੇ ਹੋਏ ਪਾਣੀ ਵਿੱਚ ਤਾਰ ਦੇਣਾ ਚਾਹੀਦਾ ਹੈ। ਵਾਰ-ਵਾਰ ਪੈਸਿਆਂ ਦੀ ਗਿਣਤੀ ਨਾ ਕਰੋ, ਇਸ ਨਾਲ ਧਨ ਘਟਦਾ ਹੈ। ਧਿਆਨ ਰੱਖੋ, ਤੁਸੀਂ ਕਦੇ ਵੀ ਰਾਤ ਨੂੰ ਸੌਂਦੇ ਸਮੇਂ ਪੈਸਿਆਂ ਨੂੰ ਨਾ ਗਿਣੋ। ਇਸ ਤਰ੍ਹਾਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਤੇ ਧਨ ਦਾ ਨਾਸ਼ ਹੁੰਦਾ ਹੈ ਤੇ ਮਾਤਾ ਲਕਸ਼ਮੀ ਰੁੱਸ ਜਾਂਦੀ ਹੈ ਤੇ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜਦੋਂ ਵੀ ਕਿਸੇ ਖਾਸ ਕੰਮ ਲਈ ਤੁਸੀਂ ਘਰੋਂ ਬਾਹਰ ਜਾ ਰਹੇ ਹੋ ਤਾਂ ਉਸ ਤੋਂ ਪਹਿਲਾਂ ਤੁਸੀਂ ਆਪਣੇ ਮਾਤਾ-ਪਿਤਾ ਤੇ ਆਪਣੇ ਵੱਡੇ ਬਜ਼ੁਰਗਾਂ ਦੇ ਪੈਰੀਂ ਹੱਥ ਜ਼ਰੂਰ ਲਗਾਓ। ਪੁਰਾਣਾਂ ਅਨੁਸਾਰ ਮਾਤਾ-ਪਿਤਾ ਨੂੰ ਭਗਵਾਨ ਤੋਂ ਵੀ ਉੱਚਾ ਦਰਜਾ ਪ੍ਰਾਪਤ ਹੈ, ਇਸ ਲਈ ਉਹਨਾਂ ਦੇ ਆਸ਼ੀਰਵਾਦ ਨੂੰ ਲੈ ਕੇ ਹੀ ਘਰੋਂ ਬਾਹਰ ਨਿਕਲੋ। ਤੁਹਾਨੂੰ ਇਸ ਨਾਲ ਹਰੇਕ ਕੰਮ ਵਿੱਚ ਸਫਲਤਾ ਵੀ ਮਿਲੇਗੀ। ਤੁਸੀਂ ਕਿਸੇ ਤਲਾਬ, ਝੀਲ ਜਾਂ ਫਿਰ ਨਦੀ 'ਚ ਮੱਛੀਆਂ ਨੂੰ ਜਾ ਕੇ ਆਟੇ ਦੀਆਂ ਗੋਲੀਆਂ ਖਵਾਓ। ਇਸ ਤਰ੍ਹਾਂ ਕਰਨ ਨਾਲ ਮਾਂ ਲਕਸ਼ਮੀ ਖੁਸ਼ ਹੋ ਜਾਂਦੀ ਹੈ। ਇਹ ਬਹੁਤ ਹੀ ਅਚੂਕ ਉਪਾਅ ਹੈ। ਇਸ ਨੂੰ ਨਿਯਮਿਤ ਤੌਰ ਤੇ ਜੋ ਵਿਅਕਤੀ ਕਰਦਾ ਹੈ, ਉਸ ਦੀ ਕਿਸਮਤ ਕੁਝ ਹੀ ਦਿਨਾਂ ਵਿੱਚ ਬਦਲ ਜਾਂਦੀ ਹੈ ਤੇ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਸਫਲਤਾ ਮਿਲਦੀ ਹੈ। ਇਹ ਉਪਾਅ ਪ੍ਰਾਚੀਨ ਕਾਲ ਤੋਂ ਹੀ ਚੱਲਿਆ ਆ ਰਿਹਾ ਹੈ। ਜੇਕਰ ਤੁਹਾਨੂੰ ਕਾਰੋਬਾਰ ਵਿੱਚ ਬਹੁਤ ਹਾਨੀ ਹੋ ਰਹੀ ਹੈ ਤੇ ਵਪਾਰ 'ਚ ਸਫਲਤਾ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਮੰਜਨ ਕਰਨ ਤੋਂ ਬਾਅਦ ਤੁਲਸੀ ਦੇ 2 ਪੱਤੇ ਖਾ ਲਓ ਤੇ ਹਰ ਬੁੱਧਵਾਰ ਸ਼੍ਰੀ ਗਣੇਸ਼ ਜੀ ਦੇ ਮੰਦਰ ਜਾ ਕੇ ਉਹਨਾਂ ਦੇ ਦਰਸ਼ਨ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਕਿਸਮਤ ਜਾਗ ਜਾਵੇਗੀ। ਇਸ ਦੇ ਨਾਲ ਸ਼ਨੀਵਾਰ ਦੇ ਦਿਨ ਜ਼ਰੂਰਤਮੰਦ ਲੋਕਾਂ ਨੂੰ ਸਿੱਕਿਆਂ ਦਾ ਦਾਨ ਕਰੋ। ਜੇਕਰ ਤੁਹਾਡੇ ਕਿਸੇ ਵੀ ਸ਼ੁਭ ਕੰਮ 'ਚ ਰੁਕਾਵਟ ਆ ਰਹੀ ਹੈ ਤਾਂ ਤੁਹਾਨੂੰ ਹਰ ਮੰਗਲਵਾਰ ਤੇ ਸ਼ਨੀਵਾਰ ਨੂੰ ਇੱਕ ਪਾਨ ਦਾ ਪੱਤਾ ਤੇ ਲੱਡੂ ਹਨੂਮਾਨ ਜੀ ਨੂੰ ਅਰਪਿਤ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡੇ ਰੁਕੇ ਹੋਏ ਸਾਰੇ ਕੰਮ ਬਣ ਜਾਣਗੇ। ਇਹ ਉਪਾਅ ਲਗਾਤਾਰ 7 ਸ਼ਨੀਵਾਰ ਜਾਂ ਫਿਰ 7 ਮੰਗਲਵਾਰ ਤੱਕ ਕਰਨਾ ਹੈ। ਇਸ ਉਪਾਅ ਨਾਲ ਤੁਹਾਡੀ ਵੱਡੀ ਤੋਂ ਵੱਡੀ ਮੁਸ਼ਕਲ ਵੀ ਖਤਮ ਹੋ ਜਾਵੇਗੀ। ਪਰ ਇਸ ਗੱਲ ਦਾ ਧਿਆਨ ਰਹੇ ਕਿ ਪਾਨ ਦਾ ਪੱਤਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਉਹ ਕਿਤੋਂ ਵੀ ਕਟਿਆ ਫਟਿਆ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡੇ ਘਰ 'ਚ ਇੱਕ ਤੋਂ ਬਾਅਦ ਇੱਕ ਸਮੱਸਿਆ ਆ ਰਹੀ ਹੈ ਤਾਂ ਤੁਹਾਨੂੰ ਆਪਣੇ ਘਰ ਦੇ ਰਸੋਈ ਘਰ 'ਚ ਜਿਸ ਥਾਂ ਤੇ ਪਾਣੀ ਦੀ ਵਿਵਸਥਾ ਹੋਵੇ, ਉੱਥੇ ਹਰ ਸ਼ਾਮ ਦੀਵਾ ਜਗਾਓ। ਇਸ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ ਤੇ ਰਾਹੂ ਤੇ ਸ਼ਨੀ ਵੀ ਸ਼ਾਂਤ ਹੋ ਜਾਣਗੇ। ਆਪਣੀ ਕਿਸਮਤ ਨੂੰ ਜਗਾਉਣ ਲਈ ਹਰ ਬੁੱਧਵਾਰ ਨੂੰ ਇਹ ਉਪਾਅ ਕਰਨਾ ਹੈ। ਇਸ ਦੇ ਲਈ ਪੀਪਲ ਦੀ ਜੜ ਨੂੰ ਜਲ ਚੜਾਉਣਾ ਹੈ ਤੇ ਇਸ ਦੇ ਨਾਲ ਹੀ ਉਸ ਨੂੰ ਪੀਲੀ ਵਸਤੂ ਦਾ ਦਾਨ ਕਰਨਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਬੁਰੇ ਦਿਨ ਚਲੇ ਜਾਣਗੇ ਤੇ ਚੰਗੇ ਦਿਨ ਸ਼ੁਰੂ ਹੋ ਜਾਣਗੇ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਨਿਰਾਸ਼ਾ ਦਾ ਮਾਹੌਲ ਛਾਇਆ ਹੋਇਆ ਹੈ ਤੇ ਘਰ ਵਿੱਚ ਖੁਸ਼ਹਾਲੀ ਨਹੀਂ ਹੈ ਤੇ ਲਗਾਤਾਰ ਤੁਹਾਡੇ ਮਨ ਵਿੱਚ ਗਲਤ ਵਿਚਾਰ ਆ ਰਹੇ ਹਨ, ਤਾਂ ਤੁਹਾਨੂੰ ਹਫ਼ਤੇ ਦੇ ਐਤਵਾਰ ਨੂੰ ਛੱਡ ਕੇ ਸ਼ਾਮ ਦੇ ਸਮੇਂ ਤੁਲਸੀ ਦੇ ਪੌਦੇ ਦੇ ਹੇਠਾਂ ਇੱਕ ਦੀਵਾ ਜਗਾਉਣਾ ਹੈ ਤੇ ਤੁਲਸੀ ਦੀ ਪੂਜਾ ਕਰਨੀ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਆਪਣੀ ਜ਼ਿੰਦਗੀ 'ਚ ਸਕਾਰਾਤਮਕਤਾ ਮਹਿਸੂਸ ਕਰੋਗੇ ਤੇ ਬਹੁਤ ਹੀ ਜਲਦੀ ਤੁਹਾਡਾ ਜੀਵਨ ਖੁਸ਼ਹਾਲੀ ਨਾਲ ਭਰ ਜਾਵੇਗਾ।
ਸਾਡੀ ਬੁਰੀ ਕਿਸਮਤ ਲਈ ਕਿਤੇ ਨਾ ਕਿਤੇ ਸਾਡੇ ਕੱਪੜੇ ਜ਼ਿੰਮੇਵਾਰ ਹੁੰਦੇ ਹਨ। ਆਪਣੀ ਕਿਸਮਤ ਨੂੰ ਚਮਕਾਉਣ ਲਈ ਸਾਫ਼ ਕੱਪੜੇ ਪਾਓ। ਜੇਕਰ ਕੋਈ ਕੱਪੜਾ ਛੋਟਾ ਹੋ ਗਿਆ ਹੈ ਜਾਂ ਫਟ ਗਿਆ ਹੈ ਤਾਂ ਉਸ ਨੂੰ ਬਿਲਕੁਲ ਵੀ ਘਰ 'ਚ ਨਾ ਰੱਖੋ, ਕਿਉਂਕਿ ਫਟੇ ਪੁਰਾਣੇ ਕੱਪੜੇ ਘਰ ਵਿੱਚ ਦਰਿੱਦਰਤਾ ਲਿਆਉਂਦੇ ਹਨ। ਕਦੇ ਵੀ ਤੁਸੀਂ ਪੀਪਲ, ਬੋਹੜ ਜਾਂ ਫਿਰ ਕਿਸੇ ਵੀ ਦਰਖਤ ਦੀ ਟਾਹਣੀ ਨੂੰ ਬੇਵਜ੍ਹਾ ਨਾ ਤੋੜੋ ਤੇ ਨਾ ਹੀ ਕਿਸੇ ਦਰਖਤ ਨੂੰ ਨੁਕਸਾਨ ਪਹੁੰਚਾਓ। ਇਸ ਤੋਂ ਇਲਾਵਾ ਹਰ ਉਸ ਸਵੇਰ ਉੱਠ ਕੇ 108 ਵਾਰ ਗਾਇਤਰੀ ਮੰਤਰ ਦਾ ਜਾਪ ਕਰੋ। ਜੇਕਰ ਤੁਸੀਂ ਕਿਸੇ ਬਜ਼ੁਰਗ ਮਹਿਲਾ ਜਾਂ ਫਿਰ ਆਪਣੇ ਮਾਤਾ-ਪਿਤਾ ਦਾ ਅਪਮਾਨ ਕਰਦੇ ਹੋ ਤਾਂ ਇਹ ਭਗਵਾਨ ਦੇ ਅਪਮਾਨ ਦੇ ਸਮਾਨ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਡਾ ਵਿਨਾਸ਼ ਵੀ ਹੋ ਸਕਦਾ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਵਾਸਤੂ ਸ਼ਾਸਤਰ ਦੇ ਉਪਾਇਆਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ 'ਚ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਜੇਕਰ ਅੱਜ ਦੀ ਇਹ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਨੋਟੀਫਿਕੇਸ਼ਨ ਨੂੰ ਵੀ ਔਨ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।